Laadli (ਭਾਗ 12)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਅੱਜ ਦਾ ਭਾਗ ਸ਼ੁਰੂ ਕਰੀਏ ਫਿਰ ਆਪਾਂ। ਹੁਣ 2-4 ਦਿਨ ਇੰਝ ਹੀ ਨਿਕਲ ਗਏ। ਗੁੱਡੀ ਤੋਂ ਬਹੁਤ ਪੁੱਛਣ ਦੀ ਕੋਸ਼ਿਸ਼ ਕੀਤੀ ਮਾਪਿਆਂ ਨੇ, ਪਰ ਉਹ ਚੁੱਪ-ਚੁੱਪ ਰਹੀ, ਕੁਝ ਨਹੀਂ ਬੋਲੀ। ਭੈਣਾਂ ਨੇ ਵੀ ਬਹੁਤ ਪੁੱਛਿਆ, ਪਰ ਗੁੱਡੀ ਨੇ ਕੁਝ ਵੀ ਨਹੀਂ ਦੱਸਿਆ। ਸਮਝ ਨਾ ਆਵੇ ਸਭ ਨੂੰ ਕਿ ਕੀ ਕਰੀਏ। ਜਦੋਂ ਕੋਈ ਗੱਲ ਕਰਦੇ ਆਂ ਵਿਚਾਰੀ ਰੋ ਪੈਂਦੀ ਆ। ਕਿਵੇਂ ਪੁੱਛਿਆ ਜਾਵੇ ਕਿ ਕੀ ਹੋਇਆ ਉੱਥੇ। ਫਿਰ ਦੀਵਾਲੀ ਵਾਲੇ ਦਿਨ ਦਰਸ਼ਨ ਆਇਆ। ਮਲਕੀਤ ਨੂੰ ਕਹਿਣ ਲੱਗਾ, ਵੀਰ ਤੂੰ ਘਰੇ ਨਹੀਂ ਆਇਆ, ਮੈਂ ਕਿੰਨੀ ਤੇਰੀ ਰਾਹ ਦੇਖ ਰਿਹਾ ਸੀ। ਮਲਕੀਤ ਕੁਝ ਨਹੀਂ ਬੋਲਿਆ। ਤਿਉਹਾਰ ਦਾ ਦਿਨ ਆ, ਕਹਿਣ ਲੱਗਾ ਕਿ ਤਿਉਹਾਰ ਤੋਂ ਬਾਅਦ ਆਊਂ, ਹੁਣ ਤੂੰ ਜਾ। ਤਾਂ ਦਰਸ਼ਨ ਬੋਲਿਆ, ਤੂੰ ਮੈਨੂੰ ਟਾਲ ਮਟੋਲ ਕਰੀ ਜਾ ਰਿਹਾ ਵੀਰ, ਕੁਝ ਦਿਨ ਹੋਰ ਤੂੰ ਕੁੜੀ ਘਰੇ ਬਿਠਾ ਕੇ ਰੱਖੀ ਤਾਂ ਆਂਢ ਗੁਆਂਢ ਗੱਲਾਂ ਕਰੂ ਕਿ ਕੁੜੀ ਘਰੇ ਬਿਠਾ ਲਈ ਇਹਨੇ ਸਹੁਰਿਆਂ ਲਿਆ ਕੇ। ਫਿਰ ਮਲਕੀਤ ਗੁੱਸੇ 'ਚ ਬੋਲਿਆ, ਜਿਹੜਾ ਜੋ ਬੋਲਦਾ ਬੋਲੇ, ਜੋ ਗੱਲਾਂ ਕਰਦਾ ਕਰੇ, ਮੈਨੂੰ ਡਰ ਨਹੀਂ ਮਾਰਿਆ। ਤੇ ਉਹਨਾਂ ਲਈ ਤੇਰੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਿਆ ਜੋ ਦਿਨ ਦਿਹਾੜੇ ਪੀਤੀ ਫਿਰਦਾ ਸੀ, ਜਿਹਦੀ ਮਾਂ ਦੀ ਗਿੱਠ ਦੀ ਜ਼ਬਾਨ ਚੱਲ ਰਹੀ ਸੀ। ਦਰਸ਼ਨ ਹੁਣ ਮਲਕੀਤ ਵੱਲ ਵੇਖਣ ਲੱਗਾ। ਫਿਰ ਮਲਕੀਤ ਨਾਲ ਹੀ ਬੋਲਿਆ, ਵੀਰ ਮੈਨੂੰ ਤਾਂ ਤੇਰੇ ਤੇ ਸ਼ੱਕ ਆ ਕਿ ਤੂੰ ਜਾਣ ਕੇ ਮੇਰੀ ਕੁੜੀ ਦਾ ਰਿਸ਼ਤਾ ਉੱਥੇ ਕਰਵਾਇਆ। ਕਿਹੜਾ ਵੈਰ ਕੱਢਿਆ ਤੂੰ ਮੇਰੇ ਨਾਲ? ਦਰਸ਼ਨ ਵੀ ਗੁੱਸੇ 'ਚ ਆ ਗਿਆ ਤੇ ਬੋਲਿਆ, ਵਾਹ ਵੀਰ ਵਾਹ, ਆਹ ਦਿਨ ਦੇਖਣੇ ਰਹਿ ਗਏ ਸੀ, ਆਹ ਸੁਣਨਾ ਸੀ ਮੈਂ ਤੇਰੇ ਮੂੰਹੋਂ, ਵਾਹ। ਦੋਨਾਂ ਨੂੰ ਗਰਮੀ ਖਾਂਦਾ ਦੇਖ ਕੇ ਸੰਤੋਖੀ ਬਾਹਰ ਆਈ ਤੇ ਵਾਸਤੇ ਪਾ ਕੇ ਚੁੱਪ ਕਰਾਏ, ਕਿਹਾ ਕਿ ਅੰਦਰ ਬੈਠੀ ਗੁੱਡੀ ਰੋ ਰਹੀ ਆ, ਬਸ ਕਰੋ ਤੁਸੀਂ। ਹੁਣ ਗੁੱਡੀ ਬਾਰ-ਬਾਰ ਕਹਿਣ ਲੱਗੀ, ਮੈਨੂੰ ਉੱਥੇ ਛੱਡ ਦਿਓ, ਮੈਨੂੰ ਨਾ ਲੈ ਕੇ ਆ ਬਾਪੂ, ਮੈਨੂੰ ਛੱਡ ਆ, ਮੈਂ ਤੇਰਾ ਸਿਰ ਨਹੀਂ ਝੁਕਣ ਦੇਣਾ। ਮਲਕੀਤ ਦਵਾ ਦਵ ਗੁੱਡੀ ਕੋਲ ਗਿਆ ਤੇ ਕਹਿਣ ਲੱਗਾ, ਨਾ ਮੱਲ ਮੇਰੀ ਧੀਏ, ਮੇਰਾ ਸਿਰ ਕਿਉਂ ਝੁਕੂ, ਮੈਂ ਸੁੱਟੀਆਂ ਨਹੀਂ ਧੀਆਂ, ਪੂਰੀ ਜ਼ਿੰਦਗੀ ਬਿਠਾ ਕੇ ਗਵਾ ਸਕਦਾ ਆਪਣੀਆਂ ਲਾਡਲੀਆਂ ਨੂੰ, ਮੈਨੂੰ ਡਰ ਨਹੀਂ ਮਾਰਿਆ ਕਿਸੇ ਦਾ। ਮਗਰੇ ਹੀ ਦਰਸ਼ਨ ਆ ਗਿਆ। ਥੋੜ੍ਹਾ ਠੰਡਾ ਹੋ ਗਿਆ ਤੇ ਗੁੱਡੀ ਦੇ ਸਿਰ 'ਤੇ ਹੱਥ ਰੱਖ ਕੇ ਪੁੱਛਣ ਲੱਗਾ, ਗੁੱਡੀ ਧੀਏ, ਤੇਰੇ ਨਾਲ ਹੀ ਆ ਪੁੱਤ ਸਾਰੇ ਜਾਣੇ, ਸੱਚ ਦੱਸ ਉੱਥੇ ਸੱਚੀ ਵਾਪਸ ਜਾਣਾ ਚਾਹੁੰਦੀ ਆਂ? ਜੇਕਰ ਨਹੀਂ ਤਾਂ ਮੈਨੂੰ ਖੁੱਲ੍ਹ ਕੇ ਦੱਸ ਕੀ ਹੋਇਆ ਸੀ ਤੇਰੇ ਨਾਲ, ਅਸੀਂ ਨਾਲ ਆ, ਤੂੰ ਘਬਰਾ ਨਾ। ਗੁੱਡੀ ਨੂੰ ਸਾਰਿਆਂ ਨੇ ਹੁਣ ਪਿਆਰ ਨਾਲ ਪੁੱਛਿਆ। ਗੁੱਡੀ ਸਭ ਵੱਲ ਵੇਖਣ ਲੱਗੀ ਤੇ ਅੱਖਾਂ ਭਰ ਕੇ ਗੁੱਡੀ ਨੇ ਫਿਰ ਸਭ ਕੁਝ ਦੱਸਿਆ ਕਿ ਦੀਪ ਹਰ ਤਰ੍ਹਾਂ ਦਾ ਨਸ਼ਾ ਕਰਦਾ ਸੀ, ਕੋਈ ਕੰਮ ਨਹੀਂ ਕਰਦਾ ਸੀ। ਪੂਰਾ ਦਿਨ ਗੁੱਡੀ ਚੁੱਲ੍ਹੇ ਚੌਂਕੇ 'ਚ ਰਹਿੰਦੀ, ਪਰ ਉਹਨੂੰ ਖਾਣ ਨੂੰ ਕੁਝ ਨਾ ਮਿਲਦਾ। ਜੇਕਰ ਕਦੇ ਕੁਝ ਮਿਲਦਾ ਤਾਂ ਸੁੱਕੀਆਂ ਰੋਟੀਆਂ। ਭੁੱਖੇ ਘਰ ਦੀ ਭੁੱਖੇ ਘਰੋਂ ਆਈ, ਉਹਨੂੰ ਹਰ ਵੇਲੇ ਕਹਿੰਦੇ ਰਹਿੰਦੇ। ਮਾਂ ਨੂੰ ਗੁੱਡੀ ਨੇ ਸਰੀਰ ਦੀਆਂ ਕਈ ਐਸੀਆਂ ਜਗ੍ਹਾਵਾਂ ਦਿਖਾਈਆਂ ਜਿੱਥੇ ਦੀਪ ਦੁਆਰਾ ਗੁੱਸੇ 'ਚ ਕੋਈ ਲੰਬੀ ਲੋਹੇ ਦੀ ਚੀਜ਼ ਨਾਲ ਜਲਾਉਣ ਦੇ ਨਿਸ਼ਾਨ ਦਿਖਾਏ।
ਮਾਂ ਤਾਂ ਭੁੱਬਾਂ ਮਾਰ ਰੋ ਪਈ। ਗੁੱਡੀ ਨੇ ਦੱਸਿਆ ਕਿ ਸਹੁਰਾ ਸਾਹਿਬ ਕੁਝ ਨਹੀਂ ਕਹਿੰਦੇ ਸੀ, ਉਹਨਾਂ ਨੂੰ ਘਰ ਦੇ ਸਾਰੇ ਹੀ ਬੋਲਦੇ ਰਹਿੰਦੇ ਸੀ। ਫਿਰ ਗੁੱਡੀ ਨੇ ਦੱਸਿਆ ਕਦੇ-ਕਦੇ ਉਹਨੂੰ ਘਰੋਂ ਬਾਹਰ ਕੱਢ ਦਿੰਦੇ ਤੇ ਕੁੰਡਾ ਲਗਾ ਲੈਂਦੇ। ਆਂਢ ਗੁਆਂਢ ਗੁੱਡੀ ਵੱਲ ਵੇਖਦਾ, ਪਰ ਕੋਈ ਕੀ ਕਰ ਸਕਦਾ ਸੀ। ਸਾਰੇ ਜਾਣੇ ਗੁੱਡੀ ਦੀਆਂ ਗੱਲਾਂ ਸੁਣ ਕੇ ਸੁੰਨ ਰਹਿ ਗਏ। ਦਰਸ਼ਨ ਨੇ ਗੁੱਡੀ ਅੱਗੇ ਹੱਥ ਜੋੜੇ ਤੇ ਮਲਕੀਤ ਅੱਗੇ ਵੀ। ਗੁੱਡੀ ਦੇ ਸਿਰ 'ਤੇ ਹੱਥ ਰੱਖ ਕੇ ਕਹਿਣ ਲੱਗਾ, ਕੋਈ ਨਹੀਂ ਧੀਏ, ਮੈਂ ਬੈਠਾ, ਜੇ ਗਲਤੀ ਮੇਰੇ ਤੋਂ ਹੋਈ ਆ ਤੇ ਇਸ ਸੁਧਾਰ ਵੀ ਮੈਂ ਹੀ ਕਰਨਾ ਹੈ, ਮੈਂ ਹੀ ਸੁਧਾਰਾਂਗਾ ਆਪਣੀ ਗਲਤੀ, ਤੂੰ ਰੋ ਨਾ। ਦਰਸ਼ਨ ਥੋੜ੍ਹੀ ਦੇਰ ਮਗਰੋਂ ਘਰ ਚਲਾ ਗਿਆ। ਮਾਪੇ ਤੇ ਭੈਣਾਂ ਗੁੱਡੀ ਕੋਲ ਹੀ ਬੈਠੀਆਂ ਰਹੀਆਂ। ਗੁੱਡੀ ਥੋੜ੍ਹੀ ਦੇਰ ਚੁੱਪ ਰਹੀ, ਫਿਰ ਹੌਂਕੇ ਲੈ ਲੈ ਕੇ ਰੋਣ ਲੱਗ ਗਈ। ਮਾਪਿਆਂ ਦਾ ਹੁਣ ਦਿਲ ਘਟਦਾ ਜਾਵੇ। ਦੇਖਦੇ ਦੇਖਦੇ ਦਿਨ ਢਲਣ ਲੱਗਾ। ਲੋਕੀ ਦੀਵੇ ਮੋਮਬੱਤੀਆਂ ਜਗਾਉਂਦੇ ਫਿਰਨ ਬੂਹਿਆਂ ਬਨੇਰਿਆਂ 'ਤੇ, ਪਰ ਮਲਕੀਤ ਕੇ ਘਰ ਅੱਜ ਸੁੰਨ ਮਸਾਨ ਛਾਈ ਹੋਈ ਸੀ। ਬੰਬ ਪਟਾਕਿਆਂ ਦੀਆਂ ਆਵਾਜ਼ਾਂ ਅਸਮਾਨ 'ਚ ਗੂੰਜਣ ਲੱਗੀਆਂ। ਸਾਰੇ ਚੁੱਪ-ਚੁੱਪ ਬੈਠੇ ਸਨ। ਦੀਵਾਲੀ ਦੀ ਕੋਈ ਖਰੀਦਦਾਰੀ ਵੀ ਨਹੀਂ ਕੀਤੀ ਸੀ ਮਾੜੀ ਮੋਟੀ। ਅੱਜ ਕੋਈ ਚਾਅ ਨਹੀਂ ਸੀ ਘਰ 'ਚ ਕਿਸੇ ਨੂੰ। ਫਿਰ ਸਾਰੇ ਜਾਣਿਆਂ ਨੂੰ ਚੁੱਪ-ਚੁੱਪ ਬੈਠਾ ਦੇਖ ਕੇ ਬਿੰਦਰੂ ਉੱਠੀ ਤੇ ਸ਼ਿੰਦਰੋ ਨੂੰ ਕਹਿਣ ਲੱਗੀ, ਚੱਲ ਸ਼ਿੰਦਰੋ, ਮੋਮਬੱਤੀਆਂ ਨਹੀਂ ਜਗਾਉਣੀਆਂ, ਸਾਰੇ ਲਾਈ ਫਿਰਦੇ ਆ। ਫਿਰ ਨਾਲ ਹੀ ਬੋਲੀ, ਬਾਪੂ ਜੀ ਉੱਠੋ, ਗੁਰਦੁਆਰਾ ਸਾਹਿਬ ਜਾਣਾ, ਫਿਰ ਆ ਕੇ ਜਗਾ ਲਵਾਂਗੇ ਮੋਮਬੱਤੀਆਂ। ਪਿਓ ਨੇ ਕੋਈ ਧਿਆਨ ਨਹੀਂ ਦਿੱਤਾ, ਕੋਈ ਚਾਅ ਨਹੀਂ ਸੀ। ਫਿਰ ਸੰਤੋਖੀ ਕਹਿਣ ਲੱਗੀ, ਗੁੱਡੀ ਦੇ ਬਾਪੂ ਤੂੰ ਗੁੱਡੀ ਕੋਲ ਹੀ ਰਹਿ ਘਰ, ਮੈਂ ਜਾਂਦੀ ਹਾਂ ਕੁੜੀਆਂ ਨੂੰ ਲੈ ਕੇ ਗੁਰਦੁਆਰਾ ਸਾਹਿਬ। ਥਾਲ ਵਿੱਚ ਫਲ ਫੁੰਮਣ, ਖਿੱਲਾਂ ਖਿਡੌਣੇ ਤੇ ਮੋਮਬੱਤੀਆਂ ਲੈ ਕੇ ਸੰਤੋਖੀ ਕੁੜੀਆਂ ਨੂੰ ਨਾਲ ਲੈ ਗਈ। ਆਂਢ ਗੁਆਂਢ ਸਾਰਾ ਪਹੁੰਚਿਆ ਹੋਇਆ ਸੀ ਗੁਰਦੁਆਰਾ ਸਾਹਿਬ ਤੇ ਸਾਰੇ ਹੀ ਪੁੱਛ ਰਹੇ ਸਨ ਕਿ ਮਲਕੀਤ ਕਿਉਂ ਨਹੀਂ ਆਇਆ ਅੱਜ। ਤਾਂ ਸੰਤੋਖੀ ਕੁਝ ਨਹੀਂ ਬੋਲੀ, ਬਸ ਟਾਲ ਮਟੋਲ ਕਰਨ ਲੱਗੀ ਤੇ ਮੋਮਬੱਤੀਆਂ ਜਗਾਉਣ ਲੱਗੀ। ਹੌਲੀ ਜਿਹੇ ਅੱਖ ਬਚਾ ਕੇ ਕਿ ਦੁਬਾਰਾ ਕੋਈ ਘਰੇ ਨਾ ਆ ਜਾਏ ਤੇ ਘਰ ਨੂੰ ਆਉਣ ਲੱਗੀ। ਜਿਵੇਂ ਹੀ ਆਉਣ ਲੱਗੀ, ਰਾਹ ਵਿੱਚ ਸੰਤੋਖੀ ਨੂੰ ਝਾਈ ਮਿਲ ਗਈ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ, ਬਹੁਤ ਜਲਦੀ ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।